ਜਿਹੜਾ ਜਜ਼ਬਾ ਹੈ ਨਾ ਹੁਣ, ਕੌਮੀ ਜਜ਼ਬਾ ਕਿ ਲੜਨ ਵਾਸਤੇ ਤਿਆਰ, ਤੇ ਉਹ ਬਹੁਤ ਜ਼ਿਆਦਾ ਹੈ। ਉੱਥੇ ਬੈਠਿਆਂ 'ਚ ਵੀ ਉਹਨਾਂ ਇਹ ਕਿ ਹੁਣ ਸਾਨੂੰ ਦੱਸੋ ਕਰੀਏ ਕੀ। ਉਹ ਬੰਦੇ ਕੁਝ ਕਰਨਾ ਚਾਹੁੰਦੇ ਨੇ, ਉਹ ਲੜਨਾ ਚਾਹੁੰਦੇ ਨੇ। ਤੇ ਦੂਜੀ ਗੱਲ ਜਿਹੜਾ ਉਹਨਾਂ ਦੇ ਵਿੱਚ ਸੋਵਰੈਂਟੀ ਦੀ ਗੱਲ ਹੈ, ਕਿਉਂਕਿ ਪਹਿਲਾਂ ਇਹ ਮੈਂ ਜਿਵੇਂ ਦੱਸਿਆ ਕਿ ਜਿਹੜਾ ਸੀ ਨਾ, ਚਲੋ ਬੰਦੇ ਊਂ ਤਾਂ ਸਿੱਖ ਮਸਲਿਆਂ ਬਾਰੇ ਸੋਚਦੇ ਹੋਣਗੇ, ਪਰ ਜਿਹੜਾ ਸੋਵਰਨ ਸਿੱਖ ਸਟੇਟ ਦਾ ਆਈਡੀਆ ਸੀ, ਇਹਨੂੰ ਬਾਹਲੇ ਲੋਕ ਨਹੀਂ ਸੀ ਅਪਰੂਵ ਕਰਦੇ, ਥੋੜੇ ਬੰਦੇ ਹੀ ਸੀ, ਬਹੁਤ ਥੋੜੇ। ਹੁਣ ਇਹ ਤਕਰੀਬਨ ਸਮਝ ਲਓ ਕਿ ਮੁੱਖ ਧਾਰਾ ਬਣ ਗਈ ਗੱਲ ਇਹ। ਬਹੁਤ ਥੋੜੇ ਬੰਦੇ ਹੋਣਗੇ ਜਿਹੜੇ ਹੁਣ ਇਸ ਨੂੰ ਅਪਰੂਵ ਨਹੀਂ ਕਰ ਰਹੇ, ਉਹ ਵੋਕਲ ਨਹੀਂ, ਉਹ ਹੁਣ ਦੜ ਵੱਟੀ ਬੈਠੇ ਨੇ। ਉਹ ਜਿਹੜਾ ਰਾਸ਼ਟਰਵਾਦੀ ਹਿੱਸਾ ਹੈ ਜਾਂ ਹੋਰ ਹੈ ਇਸ ਤਰ੍ਹਾਂ ਦੇ, ਉਹ ਹੁਣ ਬਹੁਤ ਹੀ ਛੋਟਾ ਜਿਹਾ ਸੈਕਸ਼ਨ ਹੈ। ਸੋ ਇਹ ਸਾਰਾ ਕੁਝ ਦੇਖ ਕੇ ਤੇ ਬਹੁਤ ਮਨ ਨੂੰ ਹੌਸਲਾ ਹੋਇਆ ਤੇ ਤਕੜਾਈ ਮਿਲੀ ਹੈ। ਤੇ ਖਾਸ ਕਰਕੇ ਨੌਜਵਾਨ ਵਰਗ 'ਚ ਤਾਂ ਬਹੁਤ ਹੀ ਜ਼ਿਆਦਾ ਹੈ। ਈਵਨ ਮੈਂ ਬੀਬੀਆਂ ਦੇ ਵਿੱਚ, ਸਿੱਖ ਬੀਬੀਆਂ 'ਚ ਵੀ ਬਹੁਤ ਵੱਡੀ ਗਿਣਤੀ 'ਚ ਉਹ ਪ੍ਰੋਗਰਾਮਾਂ ਦੇ ਵਿੱਚ ਆਈਆਂ, ਮੈਨੂੰ ਮਿਲੇ, ਬੜੀਆਂ ਭਾਵੁਕ ਹੋਈਆਂ, ਜਿਵੇਂ ਅੱਖਾਂ 'ਚ ਪਾਣੀ ਆ ਜਾਣਾ ਜਾਂ ਰੋਣ, ਕਿਉਂਕਿ ਇੰਨਾ ਦਰਦ ਜਿਹੜਾ ਕੌਮੀ ਦਰਦ ਹੈ ਉਹ ਬਹੁਤ ਜ਼ਿਆਦਾ ਹੈਗਾ ਹੁਣ, ਤੇ ਉਹ ਫਿਰ ਪ੍ਰਗਟ ਹੋਇਆ ਸਾਰੇ ਥਾਵਾਂ ਦੇ ਉੱਤੇ। ਇਹ ਸੀ ਕੁਛ ਜਿਹੜੇ ਮੈਂ ਇੰਪ੍ਰੈਸ਼ਨ ਐਤਕਾਂ ਨੋਟ ਕੀਤੇ ਤੇ ਇਹ ਜਿਹੜੇ ਕਤਲ ਕੀਤੇ ਇਹਨਾਂ ਨੇ, ਉਹਦੇ 'ਚ ਇਹਨਾਂ ਨੇ ਤਾਂ ਇਹ ਸੋਚਿਆ ਹੋਊ ਕਿ ਦਹਿਸ਼ਤ ਫੈਲ ਜੂਗੀ, ਪਰ ਬਿਲਕੁਲ ਹੀ ਕੋਈ ਦਹਿਸ਼ਤ ਦਾ ਨਾਮ ਨਿਸ਼ਾਨ ਬਣੀ ਵੀ ਬੰਦੇ ਡਰ ਗਏ ਹੋਣ ਕਿਤੇ, ਇਹ ਨਹੀਂ।
ਜੀ।
ਸੋ ਰੋਹ ਦੂਣਾ ਪੈਦਾ ਹੋ ਗਿਆ। ਸੋ ਉਹ ਤਾਂ ਇਹਨਾਂ ਨੂੰ ਬਹੁਤ ਪੁੱਠਾ ਪਿਆ ਜੋ ਕੁਝ ਵੀ ਇਹਨਾਂ ਨੇ ਕੀਤਾ ਇਹ। ਤੇ ਇਸ ਗੱਲ ਕਰਕੇ ਨਾ ਮੈਂ ਓਵਰਆਲ ਮੈਂ ਕਹਿ ਸਕਦਾ ਕਿ ਬੜਾ ਹੀ ਉਤਸ਼ਾਹਪੂਰਨ ਮਾਹੌਲ ਤੇ ਬੜਾ ਜਿਵੇਂ ਐਨਰਜੀ ਨਾਲ ਛਲਕਦਾ ਜਿੱਥੇ ਵੀ ਗਏ ਆ, ਉਹ ਉੱਥੋਂ ਪ੍ਰਗਟ ਹੋਇਆ।